ਜਿਲ੍ਹਾ ਯੋਜਨਾ ਬੋਰਡ ਪਟਿਆਲਾ ਦੇ ਚੇਅਰਮੈਨ ਜੱਸੀ ਸੋਹੀਆਂ ਆਪਣੇ ਸਕੂਲ ਨਾਭਾ ਦੇ ਪਿੰਡ ਦੰਦਰਾਲਾ ਵਿਖੇ ਪਹੁੰਚੇ। ਚੇਅਰਮੈਨ ਜੱਸੀ ਸੋਹੀਆਂ ਨੇ ਸਕੂਲ ਵਿੱਚ ਪਹੁੰਚ ਕੇ ਆਪਣੀਆਂ ਪੁਰਾਣੀਆਂ ਯਾਦਾਂ ਨੂੰ ਤਰੋ-ਤਾਜ਼ਾ ਕੀਤਾ ਅਤੇ ਸਕੂਲ ਦੇ ਸਟਾਫ ਦੇ ਵੱਲੋਂ ਵੀ ਚੇਅਰਮੈਨ ਜੱਸੀ ਸੋਹੀਆਂ ਦਾ ਭਰਵਾਂ ਸਵਾਗਤ ਕੀਤਾ ਗਿਆ। ਇਸ ਮੌਕੇ ਤੇ ਚੇਅਰਮੈਨ ਜੱਸੀ ਸੋਹੀਆਂ ਨੇ ਕਿਹਾ ਕਿ ਮੈਂ ਅੱਜ ਜਿਸ ਵੀ ਮੁਕਾਮ ਤੇ ਹਾਂ, ਇਸ ਸਕੂਲ ਅਤੇ ਆਪਣੇ ਅਧਿਆਪਕਾਂ ਦੇ ਸਦਕੇ ਹਾਂ। ਇਸ ਲਈ ਮੈਂ ਅੱਜ ਆਪਣੇ ਇਸ ਸਕੂਲ ਨੂੰ ਨਤਮਸਤਕ ਹੋਣ ਦੇ ਲਈ ਪਹੁੰਚਿਆ ਹਾਂ।
ਵੀ ਅੱਜ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਦੰਦਰਾਲਾ ਢੀਂਡਸਾ ਵਿੱਚ ਮੈਂ ਚੇਅਰਮੈਨ ਬਣ ਕੇ ਜਿਹੜਾ ਜ਼ਿੰਮੇਵਾਰੀ ਮਿਲੀ ਹੈ ਮੈਨੂੰ, ਆਇਆ ਤੇ ਇੱਥੇ ਮਾਣਯੋਗ ਪ੍ਰਿੰਸੀਪਲ ਅਰਚਨਾ ਗੋਇਲ ਜੀ, ਉਹਨਾਂ ਨੇ ਸਮੂਹ ਸਟਾਫ ਨੇ ਜਿਹੜਾ ਬੱਚਿਆਂ ਨੇ ਸਨਮਾਨ ਕੀਤਾ ਮੈਨੂੰ ਕਿ ਸਾਡੇ ਸਕੂਲ ਦਾ ਵਿਦਿਆਰਥੀ, ਕਿਉਂਕਿ ਬਹੁਤ ਯਾਦਾਂ ਤਾਜ਼ਾ ਹੋਈਆਂ ਨੇ ਤੇ ਸਕੂਲ ਦੇ ਵਿੱਚ ਕਾਫੀ ਕੁਝ ਸਿੱਖਣ ਨੂੰ ਮਿਲਿਆ ਤੇ ਮੈਂ ਬਹੁਤ ਭਾਗਾਂ ਵਾਲਾ ਹਾਂ ਕਿ ਅੱਜ ਇਸ ਸਕੂਲ ਦੇ ਵਿੱਚ ਆਇਆ ਹਾਂ। ਤੇ ਕਿਉਂਕਿ ਜਦੋਂ ਸਾਨੂੰ ਕਿਤੋਂ ਸਿੱਖਿਆ ਗ੍ਰਹਿਣ ਹੁੰਦੀ ਹੈ ਜਾਂ ਸਾਡਾ ਸਕੂਲ ਆ, ਪੜ੍ਹਾਈ ਦਾ ਜਿਹੜਾ ਮੰਦਰ ਆ, ਉਹਦੇ ਵਿੱਚੋਂ ਕਾਫੀ ਕੁਝ ਸਿੱਖਣ ਨੂੰ ਮਿਲਿਆ ਤੇ ਸਾਡਾ ਫਰਜ਼ ਹੈ ਜਦੋਂ ਅਸੀਂ ਕੁਝ ਬਣਦੇ ਹਾਂ ਤਾਂ ਉਸ ਮੰਦਰ ਦੇ ਵਿੱਚ ਜਾ ਕੇ ਸਾਨੂੰ ਨਤਮਸਤਕ ਹੋਣਾ ਜਿਹੜਾ ਬਹੁਤ ਜ਼ਰੂਰੀ ਆ। ਤੇ ਅੱਜ ਮੈਂ ਬੱਚਿਆਂ ਨੂੰ ਦੱਸਿਆ, ਬੱਚਿਆਂ ਦੇ ਵਿੱਚ ਕਾਫੀ ਪ੍ਰਭਾਵ ਪਿਆ ਕਿ ਅਸੀਂ ਵੀ ਕੁਝ ਬਣੀਏ। ਸਾਡਾ ਮੇਨ ਮਕਸਦ ਇਹੀ ਹੁੰਦਾ ਕਿ ਜੇ ਅਸੀਂ ਕੁਝ ਬਣਿਆ ਤਾਂ ਬੱਚਿਆਂ ਨੂੰ ਦੱਸਣਾ ਚਾਹੀਦਾ ਤੇ ਉਹ ਵੀ ਅੱਗੇ ਜਾ ਕੇ ਕੁਝ ਨਾ ਕੁਝ ਬਣ ਸਕਣ।
ਕਿਸ ਸਮਾਂ ਸਪੈਂਡ ਕੀਤਾ, ਕਿੰਨੀਆਂ ਕੁ ਤਰੋ ਤਾਜ਼ਾ ਹੋਈਆਂ ਨੇ ਯਾਦਾਂ?
ਦੇਖੋ, ਜਦੋਂ ਬਚਪਨ ਦੇ ਵਿੱਚ ਅੱਗੇ ਪੜ੍ਹਦੇ ਸੀਗੇ ਤਾਂ ਕਾਫੀ ਕੁ ਸ਼ਰਾਰਤਾਂ ਵੀ ਕਰਨੀਆਂ, ਪੜ੍ਹਨਾ ਵੀ ਤੇ ਹੋਰ ਹੱਸਣਾ ਖੇਡਣਾ, ਕਾਫੀ ਦੋਸਤ ਮਿੱਤਰ ਮਿਲੇ ਨੇ, ਜਿਵੇਂ ਮੇਰੇ ਨਾਲ ਦੇ ਦੋਸਤ ਪੜ੍ਹੇ ਹੋਏ ਨੇ ਉਹ ਵੀ ਮਿਲੇ ਨੇ ਤੇ ਕਾਫੀ ਕੁਝ ਜਿਹੜਾ ਚੰਗਾ ਲੱਗਿਆ ਮੈਨੂੰ ਸਕੂਲ ਦੇ ਵਿੱਚ ਆ ਕੇ। ਨਹੀਂ ਦੇਖੋ, ਕਾਫੀ ਡਿਵੈਲਪਮੈਂਟ ਹੋਈ ਹੈ ਸਕੂਲ ਦੇ ਵਿੱਚ ਤੇ ਪਹਿਲਾਂ ਕੁਝ ਹੋਰ ਸੀਗਾ ਤੇ ਅੱਜ ਕਾਫੀ ਸਕੂਲ ਦੇ ਜਿਹੜਾ ਬਦਲਿਆ ਹੋਇਆ। ਤੇ ਪਰ ਸਭ ਤੋਂ ਵੱਡੀ ਗੱਲ ਆ ਵੀ ਇੱਥੇ ਬੱਚੇ ਬੜੇ ਖੁਸ਼ ਹੋਏ ਨੇ, ਸਾਡੇ ਮਾਣਯੋਗ ਪ੍ਰਿੰਸੀਪਲ ਸਾਹਿਬ ਖੁਸ਼ ਹੋਏ, ਸਾਰਾ ਸਟਾਫ ਖੁਸ਼ ਹੋਇਆ ਕਿ ਸਾਡੇ ਸਕੂਲ ਦਾ ਕੋਈ ਵਿਦਿਆਰਥੀ ਕਿਸੇ ਅਹੁਦੇ 'ਤੇ ਜਾ ਕੇ ਵੱਡੇ ਅਹੁਦੇ 'ਤੇ ਪਹੁੰਚਿਆ। ਨਹੀਂ ਦੇਖੋ, ਦਿੱਲੀ ਦੇ ਵਿੱਚ ਜਿਹੜੇ ਸਕੂਲਾਂ ਦੇ ਬਹੁਤ ਵਧੀਆ ਦਿੱਖ ਬਣੀਆਂ, ਨਾਲ ਪੜ੍ਹਾਈ ਬਹੁਤ ਵਧੀਆ ਹੋਈ ਹੈ ਤੇ ਬੱਚਿਆਂ ਨੂੰ ਖੇਡਣ ਲਈ ਗਰਾਊਂਡ ਬਣੇ, ਸਵੀਮਿੰਗ ਪੂਲ ਬਣੇ ਨੇ। ਇਸੇ ਤਰ੍ਹਾਂ ਸਾਡੀ ਇਹੀ ਹੈ ਕਿ ਪੰਜਾਬ ਦੇ ਵਿੱਚ ਵੀ ਅਸੀਂ ਆਉਣ ਵਾਲੇ 5 ਸਾਲਾਂ ਦੇ ਵਿੱਚ ਜਿਹੜੇ ਪੰਜਾਬ ਦੇ ਸਕੂਲ ਪ੍ਰਾਈਵੇਟ ਸਕੂਲਾਂ ਦੇ ਨਾਲੋਂ ਵਧੀਆ ਦਿੱਖ ਅਤੇ ਖੇਡਣ ਲਈ ਬੱਚਾ ਗਰਾਊਂਡ, ਸਵੀਮਿੰਗ ਪੂਲ, ਖੇਡ ਦੇ ਮੈਦਾਨ ਅਤੇ ਨਾਲ ਹੀ ਜਿਹੜਾ ਵਧੀਆ ਸਟਾਫ, ਪੜ੍ਹਾਈ ਸਭ ਕੁਝ ਮਿਲੂਗਾ। ਸੋ ਇਹ ਨਹੀਂ ਹੈਗਾ ਵੀ ਅਸੀਂ ਪਹਿਲੀਆਂ ਸਰਕਾਰਾਂ ਵਾਂਗ ਰੰਗ ਕਰਕੇ ਕਹਿ ਦਾਂ ਵੀ ਸਮਾਰਟ ਸਕੂਲ ਬਣ ਗਏ ਤੇ ਜਿਹੜਾ ਕੁਝ ਸਾਨੂੰ ਤੱਕ, ਕਿਉਂਕਿ ਸਿੱਖਿਆ ਅਤੇ ਸਿਹਤ ਇਹਦੇ ਵਿੱਚ ਜਿਹੜਾ ਸਰਕਾਰ ਆ ਵੱਡੀ ਪੱਧਰ 'ਤੇ ਸੁਧਾਰ ਕਰ ਰਹੀ ਹੈ। ਨਹੀਂ, ਸਕੂਲ ਦੇ ਵਿੱਚ ਕਾਫੀ ਕੁਝ ਕੰਮ ਕਰਨ ਵਾਲੇ ਨੇ, ਉਹ ਵੀ ਸਾਡੀ ਸਰਕਾਰ ਆ, ਅਸੀਂ ਕਰਾਵਾਂਗੇ ਕਿਉਂਕਿ ਸਾਡੇ ਆਪਣੇ ਸਕੂਲ ਨੇ, ਆਪਣਾ ਇਹੀ ਨਹੀਂ ਹੈਗਾ, ਬਾਕੀ ਸਾਰੇ ਪੰਜਾਬ ਦੇ ਸਕੂਲ ਨੇ ਸਾਡੇ ਆਪਣੇ ਹੀ ਨੇ।
ਬੱਚਿਆਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ ਤੁਸੀਂ ਇੱਥੇ ਪੜ੍ਹ ਕੇ?
ਬੱਚਿਆਂ ਨੂੰ ਤਾਂ ਇਹੀ ਆ ਕਿ ਸਾਨੂੰ ਇੱਕ ਮੁਕਾਮ, ਜਿਸ ਮੁਕਾਮ ਨੂੰ ਅਸੀਂ ਚਾਹੁੰਦੇ ਹਾਂ ਕਿ ਅਸੀਂ, ਸਾਡਾ ਨਿਸ਼ਾਨਾ ਹੁੰਦਾ ਕਿ ਕਿਸ ਮੁਕਾਮ 'ਤੇ ਅਸੀਂ ਪਹੁੰਚਣਾ ਚਾਹੁੰਦੇ ਹਾਂ, ਤਾਂ ਸਾਨੂੰ ਉਹ ਨਿਸ਼ਾਨੇ ਤੋਂ ਕੁਝ ਨਹੀਂ ਚਾਹੀਦਾ, ਸਿਰਫ ਉਸੇ ਰਸਤੇ ਚੱਲਦੇ, ਕਿਉਂਕਿ ਰਾਹ ਦੇ ਵਿੱਚ ਅੜਿੱਕੇ ਬਹੁਤ ਆਉਂਦੇ ਨੇ ਤੇ ਮੁਸ਼ਕਲਾਂ ਵੀ ਆਉਂਦੀਆਂ ਨੇ, ਪਰ ਸਾਨੂੰ ਸਾਰੀਆਂ ਨੂੰ ਸਰ ਕਰਨਾ ਚਾਹੀਦਾ ਤੇ ਕਦੇ ਵੀ ਮੁਸ਼ਕਲਾਂ ਦਾ ਸਾਹਮਣਾ ਕਰਨ ਤੋਂ ਡਰਨਾ ਨਹੀਂ ਚਾਹੀਦਾ।
मेरे लिए तो आज बहुत ही खुशी का दिन है, एक ऐतिहासिक दिन है कि क्योंकि एक माँ बाप के बाद टीचर ही है जो खुश होता है कि उसके बच्चे उससे आगे बढ़ें। और मैंने इनको बताया जैसे कि 33 साल हो गए मुझे पढ़ाते हुए, बच्चे तो बहुत आगे गए हैं, पर ये पहला बच्चा ही है जिन्होंने वापस याद किया अपने टीचर्स को और स्कूल को। तो मुझे तो इनके अंदर अब्दुल कलाम जी दिखाई दे रहे हैं। उन्होंने भी सबसे पहले जब सोच चुकन समारोह हुआ था तो उसमें अपने टीचर्स को बुलाया था। तो ये बच्चा बहुत ही ईमानदार और मेहनती बच्चा है जो आज इस मुकाम पे पहुंचा है। मेरे तो आज मैं बता नहीं सकती कितनी खुशी हो रही है और भगवान इनको चढ़दी कला में रखे, दिन दूनी रात चौगनी उन्नति दे, इतना ये भला करें पूरे पंजाब के बच्चों का, स्कूलों का। ये मेरे स्कूल में आज एक रोल मॉडल बन के आए हैं। मैं अपने बच्चों को ना, ये मिशन 100% चल रहा है हमारा, तो परसों से मैं बता रही थी उनको कि ये बनना है, वो बनना है। आज उन बच्चों को एक एग्जाम्पल मिल गया कि अगर हम पढ़ लिख के कुछ बनेंगे तो हमारा भी सम्मान ऐसा होगा, हमारे माँ बाप का नाम भी ऐसे रोशन होगा। तो मुझे तो लगता है इन्होंने मेरी जो रास्ता है वो आसान कर दिया। अब मैं बच्चों को 100 मिशन पे आराम से ले जा सकूँगी और भगवान से प्रार्थना है कि मेरे बच्चों की ज़्यादा से ज़्यादा मेरिट आए और वो अच्छे नागरिक बने। इनका मैं तहे दिल से धन्यवाद करती हूँ। इसी तरह से आके मेरे बच्चों को मोटिवेट करते रहना। Thank you very much.
ਇਹਨਾਂ ਤੋਂ ਪ੍ਰੇਰਿਤ ਹੋ ਕੇ ਵੀ ਬੱਚੇ ਕੁਝ ਅੱਗੇ ਤੋਂ ਹੌਸਲਾ ਅਫਜ਼ਾਈ ਵੱਧਦੀ ਆ।
बहुत ज़्यादा, बहुत ज़्यादा प्रेरित, क्योंकि इनके गांव को बच्चे जो है ना, पिंडों के बच्चे, इनको लगता है कि शायद जो प्राइवेट स्कूलों में बच्चे पढ़ रहे हैं, जिनके माँ बाप पैसा खर्चते हैं, वो ही कुछ बन सकते हैं। पर मेरा सोचना उल्टा है। मुझे लगता है कि उनको तो सब बना बनाया मिल रहा है, तो उनको ज़रूरत महसूस नहीं होती। जब तक तुम्हारे जीवन में कोई मकसद नहीं है, ज़रूरत नहीं है ना, तुम आगे नहीं बढ़ोगे। इन बच्चों के पास मकसद है कि हमने अपने घर के हालात बदलने हैं, अपने बदलने हैं, अपना कुछ करके दिखाना है। और मैंने सबको बोला है कि तुम्हारे सामने एक जीता जागता उदाहरण है। इन्होंने बताया कि मैंने मेहनत की है, मजदूरी तक की है, तो इससे बड़ा उदाहरण क्या होगा, है ना? जिस जगह पे आज ये पहुंचे हैं वो छोटी जगह नहीं है। ईमानदारी और मेहनत से वहाँ पहुँचना, तो ये मेरे बच्चों के लिए एक बहुत बहुत बड़ी मिसाल हुई है। और शुक्रिया करती हूँ कि आना मेरे बच्चों को दोबारा भी मोटिवेट करने। Thank you very much.
ਬਹੁਤ ਮਤਲਬ ਅੱਛਾ ਮਾਹੌਲ ਸੀ ਸਕੂਲ ਦੇ ਵਿੱਚ। ਮੈਡਮ ਪ੍ਰਿੰਸੀਪਲ ਜੋ ਸਾਰੇ ਬੱਚੇ ਸੀ, ਸਟਾਫ, ਸਾਰਿਆਂ ਨੇ ਇਹਨਾਂ ਦਾ ਬਹੁਤ ਸਵਾਗਤ ਕੀਤਾ, ਕਿਉਂਕਿ ਜੋ ਜੱਸੀ ਸੋਹੀਆਂਵਾਲ ਜੀ ਨੇ 7ਵੀਂ ਤੱਕ ਇਸ ਸਕੂਲ 'ਚ ਪੜ੍ਹੇ ਨੇ ਔਰ ਇਸ ਏਰੀਏ ਦੇ ਜੰਮਪਲ ਨੇ, ਪਿੰਡਾਂ ਦੇ ਇੱਥੇ ਖੇਡਦੇ ਰਹੇ ਨੇ। ਸਾਰੇ ਪਤਵੰਤੇ ਸੱਜਣ ਦੰਦਰਾਲੇ ਢੀਂਡਸੇ ਦੇ ਆਲੇ ਦੁਆਲੇ ਨਗਰਾਂ ਦੇ ਆਏ ਔਰ ਸਾਰਿਆਂ ਨੇ ਬੜੀ ਖੁਸ਼ੀ ਮਨਾਈ ਵੀ ਜੱਸੀ ਸੋਹੀਆਂਵਾਲ ਜੀ ਜੋ ਜ਼ਿਲ੍ਹਾ ਯੋਜਨਾ ਬੋਰਡ ਦੇ ਚੇਅਰਮੈਨ ਬਣ ਕੇ ਅੱਜ ਆਪਣੇ ਪੁਰਾਣੇ ਸਕੂਲ ਦੇ ਵਿੱਚ ਆਏ ਨੇ। ਬੜਾ ਖੁਸ਼ੀ ਦੇ ਮਾਹੌਲ ਦੇ ਵਿੱਚ ਸਾਰਾ ਸਮਾਗਮ ਹੋਇਆ ਜੀ।
ਹਾਂ, ਜੱਸੀ ਸੋਹੀਆਂਵਾਲ ਜੀ ਚੇਅਰਮੈਨ ਬਣ ਕੇ ਸਾਡੇ ਸਕੂਲ ਵਿੱਚ ਪਹੁੰਚੇ। ਅਸੀਂ ਇਹਨਾਂ ਦਾ ਆਉਣ 'ਤੇ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਅਤੇ ਪੁਰਾਣੇ ਮੇਰੇ ਕਲਾਸ ਫੈਲੋ ਵੀ ਰਹੇ ਨੇ ਵੀ ਰਹੇ ਔਰ ਸਾਡੇ ਸਕੂਲ ਦਾ ਧਿਆਨ ਵੀ ਰੱਖਣਗੇ। ਮੈਂ ਇਸ ਸਕੂਲ ਦਾ ਚੇਅਰਮੈਨ ਹਾਂ ਜੀ ਔਰ ਮੈਂ ਇਹਨਾਂ ਦਾ ਬਹੁਤ ਧੰਨਵਾਦ ਕਰਦਾ।
We inspired a lot from her, him. They belongs to a village. We also belong to a village, but they stand there in a, how can I express my feelings in front of you? They stand in a very good manner in front of us. मैं यही सोचती हूँ कि मैं भी इनकी तरह आगे जाऊँ और अपने स्कूल का और विलेजेस का नाम रोशन करूँ।
Live Tej Channel ਦੇ ਲਈ ਨਾਭਾ ਤੋਂ ਸੁਖਚੈਨ ਸਿੰਘ ਲੁਬਾਣਾ ਦੀ ਵਿਸ਼ੇਸ਼ ਰਿਪੋਰਟ।